ਖੋੜਾ ਮੈਂ ਬੇਨਤੀ ਕਰਦਾ ਮਤੇ ਪੜਨ ਤੋਂ ਪਹਿਲਾਂ ਵੀਰ ਭਾਨਾ ਸਿੱਧੂ ਜਿਨੇ ਲੰਮੇ ਸਮੇਂ ਤੋਂ ਲੈ ਕੇ ਪੰਜਾਬ ਦੇ ਵਿੱਚ ਹਰੋ ਸਮੂਹ ਦੇ ਤੇ ਗੱਲ ਕੀਤੀ ਹੈ ਜਿਹੜਾ ਮੁੱਦਾ ਪੰਜਾਬ ਦੇ ਵਿਰੋਧ ਦੇ ਵਿੱਚ ਆ ਕੇ ਖੜਦਾ ਹੈ ਸੋ ਮੈਂ ਬੇਨਤੀ ਕਰਦਾ ਵੀਰ ਭਾਨਾ ਸਿੱਧੂ ਜਿਨੇ ਲਈ ਵਾਸਤੇ ਜਿਨੇ ਵੀ ਸਰਕਾਰ ਜੋ ਨੌਜਵਾਨ ਸਾਥੀ ਨਾ ਮਾ ਮਾ ਬਜ਼ੁਰਗ ਇਸੇ ਗਾਰੇ ਧਰਤੀ ਦੇ ਪਹੁੰਚੋ ਸਭ ਤੋਂ ਪਹਿਲਾਂ ਫਤਿਹ ਅਰਦਾ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪੰਜਾਬ ਦੇ ਹਾਲਾਤ ਹੋਏ ਨੇਗੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਸਾਨੂੰ ਰੋਜ਼ ਹੀ ਮੀਡੀਆ ਪੁੱਛਦਾ ਰਹਿੰਦਾ ਤੁਸੀਂ ਰੋਜ਼ ਹੀ ਧਰਨੇ ਲਾਉਣੇ ਹੋ ਰੋਜ਼ ਹੀ ਮਜਾਰੇ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਨੂੰ ਸਵਾਲ ਪੁੱਛਦਾ ਜਿੰਨੇ ਵੀ ਤੁਸੀਂ ਮੇਰੇ ਸਤਕਾਰਯੋਗ ਭਰਾ ਆਏ ਹੋ ਕੀ ਤੁਸੀਂ ਦੱਸੋ ਜੇ ਮੈਂ ਅਸੀਂ ਕਹਿੰਦੇ ਵੀ ਅਸੀਂ ਆਜ਼ਾਦ ਨਹੀਂ ਹੈਗੇ ਮੀਡੀਆ ਆਜ਼ਾਦ ਹੈਗਾ ਜੇਕਰ ਮੀਡੀਆ ਤੋਂ ਸਰਕਾਰਾਂ ਆਪਣੀਆਂ ਕਾਰਵਾਈਆਂ ਕਰਾਉਣੀਆਂ ਲੱਗੀਆਂ ਉਹ ਸਭ ਨੂੰ ਪਤਾ ਹੀ ਹੈ ਜਦੋਂ ਜ਼ਿਲ੍ਹਾ ਦੇ ਵਿੱਚ ਜਾਣਿਆ ਥਾਣੇ ਦੇ ਵਿੱਚ ਜਾਣਿਆ ਜਦੋਂ ਝੂਠੇ ਪਰਚੇ ਪਾਉਂਦੇ ਨੇ ਸਰਕਾਰਾਂ ਤਾਂ ਜਦੋਂ ਪ੍ਰਸ਼ਾਸਨਾਂ ਕੋਲ ਪਹੁੰਚਦੇ ਆਂ ਸਾਡਾ ਕੀ ਖੂਰ ਹੈ ਦੱਸੋ ਭਾਈ ਪ੍ਰਸ਼ਾਸਨ ਘਰ ਅਸੀਂ ਵੀ ਯਾਦ ਹੈਗੇ ਪੁਲਿਸ ਕਦੇ ਅਸੀਂ ਵੀ ਯਾਦ ਹੈਗੇ ਕਿਉਂਕਿ ਪਤਾ ਜਿੰਨਾਂ ਨੂੰ ਆਜ ਤਾਂ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ ਉਹ ਸਾਡੇ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਅੱਜ ਪੰਜਾਬ ਜੇ ਮੁੰਦਰੀਆਂ ਨੂੰ ਖਦਾਤ ਦੀ ਦਿੱਤੀ ਹੈ ਢੱਲੇਵਾਲ ਸਾਹਿਬ ਨੂੰ ਮੱਤ ਵਾਰ ਤੋਂ ਉੱਪਰ ਬੈਠੇ ਨੂੰ ਹੋ ਗਏ ਅੱਜ ਤੱਕ ਕੋਈ ਵੀ ਜਿਹੜੀ ਪੰਜਾਬ ਦਾ ਜੁੜਾ ਹੋ ਨਮਾਇੰਦਾ ਜਾਂ ਜੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ 3.5 ਕਰੋੜ ਵੋਟ ਦਾ ਮਾਲਕ ਐ ਦਸ ਭਰਾਵਾਂ ਕਿਦਣ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ ਕਿਦਣ ਦਾ ਜਾ ਕੇ ਦਿੱਲੀ پورے ਧਾਗਾ ਲਾਇਆ ਹੈ ਕਿ ਸਾਡਾ ਕਿਸਾਨ ਆਪੂ ਖਫੜਤਾ ਤੇ ਬੈਠਾ ਹੈ ਜਿਨ੍ਹਾਂ ਨੇ ਦੇਸ਼ ਨੂੰ ਮੁਜਾਹਦ ਕਰਵਾਇਆ 90% ਕਰਵਾ ਕੇ ਦਿੱਤੀਆਂ ਅੱਜ ਪੰਜਾਬ ਬਿਲੀ ਦੇ ਬਚਾ ਕੇ ਆਪਣੇ ਮੱਗਾ ਆਪਣਾ ਪ੍ਰਦਾਨ ਨਹੀਂ ਕਰ ਸਕਦਾ ਦੱਸੇ ਦੇਵੇ ਪੰਜਾਬ ਦਾ ਮੁੱਖ ਮੰਤਰੀ ਦਵਾ ਇੱਕ ਦਿਨ ਵੀ ਜਦੋਂ ਪੰਜਾਬ ਦੀ ਗੱਲ ਕੀਤੀ ਹੋਵੇ ਤੀਜੇ ਦਿਨ ਕਿਤੇ ਕੇਂਦਰੀ ਬਾਲ ਨੂੰ ਛੜਾਉਣ ਲਈ ਧਰਵਾ ਲੌਟ ਜਾਂਦਾ ਲੈ ਸੱਜਣੇ ਤੂੰ ਕਦੇ ਵੋਟਾਂ ਮੰਗਲੇ ਦਿੱਲੀ ਦੇ ਜਾਂਦੇ ਨੇ ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ ਇਸ ਕਰਕੇ ਅੱਜ ਹੋਰ ਇੱਕ ਵਾਰ ਕਹਿੰਦਾ ਅੱਜ ਦੁਖੀ ਹੈ ਪੰਜਾਬ ਦੀ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ ਆਪਣੇ ਠੱ꺼 ਦੀ ਗੱਲ ਕਰਦਾ ਆਪਣੇ ਪਾਸੇ ਦੀ ਗੱਲ ਕਰਦਾ ਆਪਣੇ ਪੌਣ ਦੀ ਗੱਲ ਕਰਦਾ ਚਾਹੇ ਜੇਲ੍ਹ ਚ ਜੰਮ ਚੱਕੋ ਮਰਵਾ ਦਿੱਤਾ ਜਾਂਦਾ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਇਹ ਹਾਲਾਤਾਂ ਨੂੰ ਦੇਖਦੇ ਹੋਏ ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕਿ ਇੱਥੇ ਕੱਟ ਕੀਤਾ ਗਿਆ ਇੱਕ ਨਵੇਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ ਹੈ ਸਾਡੇ ਨੌਜਵਾਲਾ ਸਾਡੇ ਨੌਜਵਾਲਾ ਵੱਲੋਂ ਸਾਡਾ ਪੂਰਨ ਸਮਰਥਨ ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਦੀ ਕੌਣ ਵਾਲੇ ਖੇਤਰੀ ਪਾਰਟੀ ਬਣਾਉਣ ਵਾਲੇ ਮਨ ਵਿੱਚ ਗੱਲ ਕਰੇ ਜਾਉਣਾ ਦੂਜੇ ਤਰੀਕੇ ਨਾਲ ਅੰਮਰਤਪਾਲ ਦੇ ਭਾਈ ਸਾਹਿਬ ਦੇ ਕਲਾਬ ਬੈਠਣ ਦਾ ਸੁਖਵੀਰ ਬਾਲੰਦੇ ਅੱਜ ਤੇਰਾ 20000 ਆਕੂ ਤਾਂ ਪਰਦਾ ਤੋਂ 20000 ਆਕੂ ਤੇਰਾ ਹੋਣਾ ਨਹੀਂ ਤਾ 10000 ਆਕੂ ਤੇਰਾ ਪੂਰੇ ਪੰਜਾਬ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਜੇ ਤੂੰ ਆਪਣਾ ਕੱਕ ਬਚਾਉਣਾ ਚਾਹੁੰਦਾ ਤੂੰ ਰੋਜ਼ ਹੀ ਗੱਲ ਕਰਦਾ ਕਿ ਕਾਲੀਦਾਦਾ ਬੜਾ ਬੜਾ ਸਿਖਾ ਰਿਹਾ ਬੜਾ ਬੜਾ ਜੋਰ ਦਾ ਨਾਮ ਪੰਜਾਬ ਦੇ ਸ੍ਰੀਮੰਤ ਹੈ ਸਾਡੇ ਵੀ ਦਾਦੇ ਨੇ ਜਿਲ੍ਹਾ ਗੱਟੀਆਂ ਕਾਲੀਦੜ ਲਈ ਜੋਗਦਣ ਪਾਇਆ ਪਰ ਦੇਦੂ ਚੌਤ ਨੂੰ ਚੈਲੰਜ ਕਰਦਾ ਤੇਰਾ 10 15 ਹਜ਼ਾਰ ਜਨਾਬ ਖੂਆ ਜਿਨ੍ਹਾਂ ਨੇ ਸੱਤੇ ਨੂੰ ਪੰਜ ਵਾਲੀ ਪੰਜਾਬ ਦਾ ਮੁੱਖ ਮੰਤਰੀ ਬੜਾ ਬੰਦੀ ਸਿੰਘਾ ਲਈ ਇੱਕ ਤਿੰਨ ਮਹੀਨਾ ਦਿਨ ਦੇ ਵਿੱਚ ਧਰਨਾ ਲਾ ਕੇ ਦਿਖਾ ਦੇ ਤਾਂ ਤਰਾ ਕੱਖ ਬਾਜੂ ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਾ ਬੰਦ ਕਰਦੇ ਪੰਜਾਬ ਦੇ ਵਿੱਚੋਂ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਤੋ ਸਭ ਨੂੰ ਪਤਾ ਹੈ ਜੋ ਕੋਈ ਤੁਸੀਂ ਕਾਲ ਤੱਕ ਸਾਨੂੰ ਅੱਜ ਦੋ ਕੱਠ ਹੋਏ ਨੇਗੇ ਇਸ ਮੁਕਸਦ ਵਿਧਾਤੀ ਤੇ ਇੱਕ ਤਾਉ ਕੱਠ ਹੋਇਆ ਜਿਹੜਾ ਕਿ ਕਾਲ ਤੱਕ ਸਭ ਨਾਲ ਦੂਜਾ ਕੱਟੋ ਹੋਇਆ ਕਿਹਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਉਹ ਕੱਠ ਆ ਉਹ ਤੁਸੀਂ ਜਾਣਦੇ ਕੁਝ ਨਾ ਲੋਕੋ ਇਹਨਾਂ ਨੇ ਕਾਲ ਤੱਕ ਸਰ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੰਜੀਪੜੀ ਉਸ ਤਰ੍ਹਾਂ ਠੋਕਾਂਗੇ ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪਾਣਾ ਥਰਿਆ ਕਮਝਾ ਦਾਂਗੇ ਇਹਨਾਂ ਬਈ ਬਣਾ ਦਾ ਤਖਤ ਤਾਲ ਸਭ ਕੋ ਕੇ ਪਰਾ ਮਾਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਮਰਵਾਇਆ ਜਿਲਦ ਚਟਾਇਆ ਝੂਠੇ ਬਰਚੇ ਪਾਇਨੇ ਮੈਨੂੰ ਮਿਲੀ ਜਵਾਬ ਦੇ ਦੇ ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇ ਦੇ ਕਿ ਤੁਹਾਨੂੰ ਧੱਕਾ ਹੋ ਰਿਹਾ ਕਿ ਤੁਹਾਨੂੰ ਧੱਕੇ ਨਾਲ ਆਪਣੀ ਹਕੂਮਤ ਚਾਹੁੰਦੇ ਨਹੀਂ ਹੈ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਦੇ ਉੱਪਰ ਜਿੰਦੇ ਵੀ ਪੁਲਿਸ ਅਧਿਕਾਰੀ ਨੂੰ ਜਵਾਬ ਦੇ ਦੇਣਾ ਐਸਪੀ ਜਵਾਬ ਦੇ ਦੇ ਡੀਐਸਪੀ ਜਵਾਬ ਦੇ ਦੇ ਜਿੰਦੇ ਬੜੇ ਤਾਨੂ ਵਿਸ਼ਵਾਸ ਦੇ ਤਰ੍ਹਾਂ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਮਾ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾਜ ਧਰਨੇ ਲਾਉਣ ਦੀ ਲੋੜ ਸੀ ਨਾਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀ ਇਹਨਾਂ ਨੇ ਹਲਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਦਾ ਕੁਆਰਾ ਕੋਈ ਵੀ ਪੰਜਾਬ ਦੀ ਗੱਲ ਕਰ ਰੂ ਤੇ ਆਮੀ ਹੈਗਾ ਮੈਂ ਕੋਈ ਗੱਲ ਕਹਿਣਾ ਚਾਹਣਾ ਭਾਈ ਅੰਮਰਤਪਾਲ ਜੀ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਕੋਲੇ ਐਮਪੀ ਸਾਹਿਬ ਜੀ ਖਾਸਾ ਜੀ ਬੈਠੇ ਨੇਗੇ ਮੈਂ ਤੁਹਾਨੂੰ ਚਰਚਾ ਦੇ ਵਿੱਚ ਬੈਠੀ ਕਰਦਾ ਕਿਸੇ ਪ੍ਰਕਾਰ ਕਿਸੇ ਘਟ ਕੋ ਦਬਣ ਦੀ ਲੋੜ ਨਹੀਂ ਤੁਸੀਂ ਗੱਲ ਆਪਾਂ ਗੱਲ ਠੱਡੇ ਨਹੀਂ ਕਰਦੇ I'm sorry. ਆ ਕੇ ਗੱਲ ਕਰਨੀ ਹੈ ਕਿਉਂਕਿ ਕਿਸੇ ਨਾ ਕਰੇ ਤੇ ਇੱਕ ਵਾਰ ਮੈਂ ਫਾਲਸਲੇ ਨੂੰ ਸਾਫ ਕਰਨਾ ਚਾਹੁੰਦਾ ਕੁਝ ਲੋਕਾਂ ਦੇ ਮਰਾਗਿਆਂ ਨੇ ਮੈਂ ਨਹੀਂ ਮੋਟਾ ਮਾ ਕੇ ਗਿਆ ਇੱਥੇ ਪੂਰਾ ਜੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਕਿਹਾ ਕਿਸੇ ਪ੍ਰਕਾਰ ਦੀ ਕੋਈ ਠੱਡੀ ਮਿੱਟੀ ਕਰਨੀ ਹੋਣੀ ਚਾਹੀਦੀ ਕਿਉਂਕਿ ਹੱਕੜਾ ਕੇ ਪੰਜਾਬ ਦੀ ਗੱਲ ਕਰਨੀ ਹੈ ਆਪਣੇ ਹੱਕਾਂ ਦੀ ਗੱਲ ਕਰਨੀ ਹੈ ਇਸ ਕਰਕੇ ਇੰਨੇ ਕਮਾ ਉਮੀਦਾਂ ਲੈ ਕੇ ਆਇਆ ਮੈਂ ਬੇੜੀਆਂ ਲੈ ਕੇ ਆਇਆ ਕਿ ਆਪਾਂ ਜੇ ਆਪਣੇ ਪੰਜਾਬ ਦੇ ਹੱਕੜੇ ਪੰਜ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ ਬੱਲੇ ਤਾਂ ਵੀਰਾਂ ਦੀ ਗੱਦੋੜੇ ਸਭ ਫਿਰ ਝੁੱਕੇ ਲਗੇ ਹੁਣ ਠੋਟੀ ਮਾਰੀ ਆ ਤੁਸੀਂ ਕਿਵੇਂ ਪਾਰਾ ਜਣਾ ਸਕਦੇ ਕਿਵੇਂ ਸੱਤ ਲਈ ਲੜਨਾ ਇਹ ਤੁਹਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਜਿਵੇਂ ਕਿ ਭਾਈ ਸਾਹਿਬ ਨੇ ਖੁੱਲ੍ਹਿਆ ਗੱਲ ਕਹੀ ਹੈ ਜਿਹਦੇ ਕੋਲੇ ਆਪਣੇ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਨਿੱਜ ਪੈਰਾ ਜਾ ਕੋਈ ਪੈਸੇ ਕਮਾਉਣ ਲਈ ਆਪਣੇ ਸ਼ੌਂਕ ਤੇ ਕਮਾਉਣ ਲਈ ਜਾ ਰਿਹਾ ਕੋਈ ਇਸ ਪਾਰਟੀ ਦੇ ਵਿੱਚ ਨਾ ਆਵੇ ਕਿਉਂਕਿ ਫਿੱਕਾ ਕੇ ਲੜਨੇ ਪਾਣੀਆਂ ਪੁੱਛੇ ਜੇ ਨੌਕੀਆਂ ਐ ਐਮਐਲਏ ਨੌਕੀਆਂ ਐ ਐਮਪੀ ਐ ਪੁਰਾਣੇ ਆ ਨੌਜਵਾਨ ਆ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ਦਮੜਿਆ ਤਾਂ ਸਿਗਾ ਇਹ ਕੁਬੀਤਾਕ ਤੜ ਇਸ ਕਰਕੇ ਛੋਟ ਨੂੰ ਨਹੀਂ ਚਾਹੀਦੀ ਹੈ ਕੱਲਾ ਐਮਐਲਏ ਜਾਂ ਐਮਪੀ ਵਾਣੇ ਗੁਰਨੀ ਪਰ ਇਤੋਂ ਵੱਡੀ ਛੋਟ ਛੋਟ ਲੋਕਾਂ ਦੇ ਲੜਦਾ ਨਹੀਂ ਹੋਣਾ ਚਾਹੀਦਾ ਐ ਮੈਂ ਸਾਰੇ ਛੋਟੇ ਲੋਕਾਂ ਨੂੰ ਬੇਨਤੀ ਕਰਦਾ ਇਸ ਕਰਕੇ ਆਪਣੇ ਲਾਲਚ ਨੀਚੀ ਹਿੱਤ ਤਿਆ ਕੇ ਜਿਵੇਂ ਅੱਜ ਭਗਤਪੁਰਨਵਾਲ ਦੀ ਬੈਠਾ ਆਪਣੇ ਲੋਕਾਂ ਦੇ ਖੇਲੇ ਵਿੱਚ ਬੈਠਾ ਪਹਿਲਾਂ ਐਨਐਸਐ ਫੇ ਜੁਆਰ ਵੀਰ ਦਾਗ ਲੱਗਿਆ ਕਾਰਨ ਬੜਾ ਜੋਰ ਲਾਉਣਾ ਹੈ ਅੱਜ ਸੁਖਵੀਰ ਪਾਦਾ ਪੂਰੇ ਵੱਡੀਆਂ ਵੱਡੀਆਂ ਬੱਸਾਂ ਭਰ ਕੇ ਜਾ ਗਿਆ ਹੋ ਜਾਂਦੇ ਨੇ ਬਲੂ ਦਾ ਬੱਸਾਂ ਛੱਡ ਕੁਝ ਮੋਟੀਆਂ ਵੀ ਸ਼ੁਰੂ ਹੋਈਆਂ ਕਿਉਂਕਿ ਫੈਸਲੇ ਜੋ ਤੇ ਲੈ ਗਿਆ ਤੁਸੀਂ ਆਪ चल के लोग आयो इस करके सारा आयार है बहुत सारे अजला पार्टी विधान सभा बैठ के मंगा लूगी मोदी इच्छे जो मर्जी सेंटर बैठा होगा पंजाब चल के आऊगा क्योंकि उठे जाने की जोड़ी जोरतारी पार्टी होनी चाहिए सारा का बहुत बहुत धनबाद जिन्हें भी ਕੋਟੋ ਛੋਟੇ ਕੋਲੇ ਇਹੀ ਹੁਣਾ ਚਾਹਿੰਦਾ ਥੋੜੇ ਬੇ ਨੇਦਰੂ ਆਪਣ ਨੂੰ ਸਾਇਦ ਤੇ ਰੱਖ ਕੇ ਆਇਓ ਤੇ ਆਪਣਾ ਕੁਛ ਪੰਜਾਬ ਲਈ ਕਰ ਲਈ ਆਇਓ ਆਪਣੇ ਕੌਮ ਲਈ ਕੁਛ ਲਈ ਕੁਛ ਕਰ ਲਈ ਆਇਓ ਇਹ ਸੇਵਾ ਕਰਨ ਲਈ ਆਇਓ ਜਿਵੇਂ ਪਹਿਲਾਂ ਬਾਦਲ ਵੀ ਕਹਿੰਦੇ ਤੁਸੀਂ ਸੇਵਾ ਕਰ ਰਹੇ ਹੋ ਰਾਜ ਦੀ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਉਹ ਤੁਹਾਨੂੰ ਸਾਹਮਣੇ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ ਉਹ ਵੇਜੀ ਸੇਵਾ ਕਰਨ ਲਈ ਨਾ ਆਇਓ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਜੱਟਸ ਇੱਥੇ ਪਹੁੰਚਿਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲੇ